ਹੋ ਲੱਖਾਂ ਚੋਂ ਦਿਸ ਪੈਂਦਾ ਕੱਲਾ ਸਰਦਾਰ ਖੜ੍ਹਾ, ਲੱਖਾਂ ਚੋਂ ਦਿਸ ਪੈਂਦਾ ਕੱਲਾ ਸਰਦਾਰ ਖੜ੍ਹਾ। ਚਿੰਨ੍ਹ ਕੇਸ ਕਛਹਿਰਾ ਤੇ ਕੰਘਾ ਕਿਰਪਾਨ ਕੜਾ, ਚਿੰਨ੍ਹ ਕੇਸ ਕਛਹਿਰਾ ਤੇ ਕੰਘਾ ਕਿਰਪਾਨ ਕੜਾ। ਹੋ ਲੱਖਾਂ ਚੋਂ ਦਿਸ ਪੈਂਦਾ ਕੱਲਾ ਸਰਦਾਰ ਖੜ੍ਹਾ, ਹੋ ਕੱਲਾ ਸਰਦਾਰ ਖੜ੍ਹਾ। ਤਲਵਾਰ ਚੋਂ ਜਨਮ ਲਿਆ, ਇਹਨੂੰ ਗੁੜ੍ਹਤੀ ਖੰਡੇ ਦੀ, ਇਹਨੂੰ ਯਾਦ ਰਹੇ ਆਉਂਦੀ ਸਰਸਾ ਦੇ ਕੰਢੇ ਦੀ, ਇਹਨੂੰ ਯਾਦ ਰਹੇ ਆਉਂਦੀ ਸਰਸਾ ਦੇ ਕੰਢੇ ਦੀ। ਕੁਰਬਾਨੀ ਸਾਂਭ ਰੱਖੀ ਇਹਨੇ ਹਿਰਦੇ ਵਿੱਚ ਜੜਾ, ਲੱਖਾਂ ਚੋਂ ਦਿਸ ਪੈਂਦਾ ਕੱਲਾ ਸਰਦਾਰ ਖੜ੍ਹਾ, ਲੱਖਾਂ ਚੋਂ ਦਿਸ ਪੈਂਦਾ ਕੱਲਾ ਸਰਦਾਰ ਖੜ੍ਹਾ। ਇਹਨੂੰ ਗਾਉਣਾ ਦੱਸ ਗਿਆ 16 ਪੇ ਸੌਣ ਵਾਲਾ, ਇਹਨੂੰ ਮਰਨਾ ਦੱਸ ਗਿਆ ਸਰਬੰਸ ਲੁਟਾਉਣ ਵਾਲਾ, ਇਹਨੂੰ ਮਰਨਾ ਦੱਸ ਗਿਆ ਸਰਬੰਸ ਲੁਟਾਉਣ ਵਾਲਾ। ਇਹਦੀ ਪਰਖ ਕਰੀ ਉਸਨੇ, ਇਹਦੀ ਪਰਖ ਕਰੀ ਉਸਨੇ, ਲੱਖਾਂ ਨਾਲ ਇੱਕ ਲੜਾ। ਲੱਖਾਂ ਚੋਂ ਦਿਸ ਪੈਂਦਾ ਕੱਲਾ ਸਰਦਾਰ ਖੜ੍ਹਾ, ਲੱਖਾਂ ਚੋਂ ਦਿਸ ਪੈਂਦਾ ਕੱਲਾ ਸਰਦਾਰ ਖੜ੍ਹਾ। ਲੋਕਾਂ ਨਾਲੋਂ ਵੱਖਰਾ ਹੈ ਇਹਦੀ ਢੰਗ ਇਬਾਦਤ ਦਾ, ਦੁਨੀਆ ਊਈਂ ਨਹੀਂ ਜਿੱਤ ਲਈ ਇਹਨੂੰ ਚਾਅ ਸ਼ਹਾਦਤ ਦਾ, ਦੁਨੀਆ ਊਈਂ ਨਹੀਂ ਜਿੱਤ ਲਈ ਇਹਨੂੰ ਚਾਅ ਸ਼ਹਾਦਤ ਦਾ। ਲਿਖ ਵਾਰਾਂ ਗਾਉਣੇ ਦਾ, ਲਿਖ ਵਾਰਾਂ ਗਾਉਣੇ ਦਾ ਸਿੱਧੂ ਨੂੰ ਸ਼ੌਂਕ ਬੜਾ, ਲਿਖ ਵਾਰਾਂ ਗਾਉਣੇ ਦਾ ਹਰੀਚੰਦ ਨੂੰ ਸ਼ੌਂਕ ਬੜਾ। ਲੱਖਾਂ ਚੋਂ ਦਿਸ ਪੈਂਦਾ ਕੱਲਾ ਸਰਦਾਰ ਖੜ੍ਹਾ, ਚਿੰਨ੍ਹ ਕੇਸ ਕਛਹਿਰਾ ਤੇ ਕੰਘਾ ਕਿਰਪਾਨ ਕੜਾ। ਲੱਖਾਂ ਚੋਂ ਦਿਸ ਪੈਂਦਾ ਕੱਲਾ ਸਰਦਾਰ ਖੜ੍ਹਾ, ਲੱਖਾਂ ਚੋਂ ਦਿਸ ਪੈਂਦਾ ਕੱਲਾ ਸਰਦਾਰ ਖੜ੍ਹਾ, ਕੱਲਾ ਸਰਦਾਰ ਖੜ੍ਹਾ।